ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਰਣਵੀਰ ਸਿੰਘ ਇੱਕ ਵਾਰ ਫਿਰ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੋੜਾਂ ਦਾ ਦਰਦ, ਜਿਸ ਨੂੰ ਅਕਸਰ ਗਠੀਆ ਵੀ ਕਿਹਾ ਜਾਂਦਾ ਹੈ। ਆਓ ਜਾਣੀਏ ਸਭ ਤੋਂ ਪਹਿਲਾਂ ਇਸ ਰੋਗ ਦੇ ਲੱਛਣ। ਗਠੀਏ ਦੇ ਰੋਗ ਵਿੱਚ ਜੋੜਾਂ ਵਿੱਚ ਦਰਦ, ਭੋਜਨ ਚੰਗਾ ਨਾ ਲੱਗਣਾ, ਪਿਆਸ ਜ਼ਿਆਦਾ ਲੱਗਣਾ, ਹਰ ਸਮੇਂ ਆਲਸ, ਸਰੀਰ ਵਿੱਚ ਭਾਰੀਪਨ, ਕਦੀ ਕਦੀ ਬੁਖਾਰ ਦੀ ਸ਼ਿਕਾਇਤ, ਪਾਚਨ ਕਿਰਿਆ ਵਿੱਚ ਗੜਬੜੀ, ਕੋਈ ਅੰਗ ਸੁੰਨ ਹੋ ਜਾਣਾ, ਛੂਹਣ ਜਾਂ ਹਿੱਲਣ ਨਾਲ ਵੀ ਦਰਦ ਹੁੰਦਾ ਹੈ, ਇਸ ਤਰ੍ਹਾਂ ਦੇ ਲੱਛਣ ਦਿਖਾਈ ਦਿੰਦੇ ਹਨ। ਪੈਰਾਂ, ਸਿਰ, ਗਿੱਟੇ, ਗੋਡੇ ਅਤੇ ਜੋੜਾਂ ਵਿੱਚ ਸੋਜ ਆ ਜਾਂਦੀ ਹੈ ਅਤੇ ਸਵੇਰੇ ਸ਼ਾਮ ਦਰਦ ਵੱਧ ਜਾਂਦਾ ਹੈ। ਸੋ ਦੋਸਤੋ, ਇਸ ਦਾ ਇਲਾਜ ਆਪਾਂ ਘਰ ਬੈਠ ਕੇ ਹੀ ਘਰੇਲੂ ਤਰੀਕੇ ਨਾਲ ਕਰ ਸਕਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ 4 ਚੁਟਕੀ ਗਿਲੋਏ ਦਾ ਚੂਰਨ ਅਤੇ ਅੱਧਾ ਚਮਚ ਸੁੰਢ ਰੋਜ਼ ਸਵੇਰੇ ਸ਼ਾਮ ਪਾਣੀ ਨਾਲ ਇਸਤੇਮਾਲ ਕਰੋ। ਦੋਸਤੋ, ਅਮਰੂਦ ਦੀਆਂ 5-6 ਨਵੀਆਂ ਪੱਤੀਆਂ ਨੂੰ ਪੀਹ ਕੇ ਉਸ ਵਿੱਚ ਜਰਾ ਜਿੰਨਾ ਕਾਲਾ ਲੂਣ ਪਾ ਕੇ ਰੋਜ਼ਾਨਾ ਇਸਤੇਮਾਲ ਕਰੋ। ਦੋਸਤੋ, ਜੇਕਰ ਗਠੀਆ ਰੋਗ ਮਹੀਨਾ ਜਾਂ 2 ਮਹੀਨੇ ਪੁਰਾਣਾ ਹੋ ਗਿਆ ਹੈ ਤਾਂ 10 ਗ੍ਰਾਮ ਪੀਸੀ ਹੋਈ ਸੁੰਢ ਨੂੰ 100 ਗ੍ਰਾਮ ਪਾਣੀ ਵਿੱਚ ਉਬਾਲੋ। ਪਾਣੀ ਜਦ ਚੌਥਾਈ ਹਿੱਸਾ ਰਹਿ ਜਾਏ ਤਾਂ ਉਸ ਨੂੰ ਕੋਸਾ ਕਰਕੇ ਰੋਗੀ ਨੂੰ ਪਿਲਾਓ। ਇਸ ਦੇ ਨਾਲ ਗਠੀਏ ਵਿੱਚ ਬਹੁਤ ਹੀ ਜ਼ਿਆਦਾ ਲਾਭ ਮਿਲਦਾ ਹੈ। ਦੋਸਤੋ, ਗਠੀਏ ਦੇ ਰੋਗੀ ਨੂੰ ਹਲਦੀ, ਸ਼ੱਕਰ ਅਤੇ ਜੌਂ ਦੇ ਆਟੇ ਦੇ ਬਣੇ ਲੱਡੂ ਬਹੁਤ ਹੀ ਜ਼ਿਆਦਾ ਲਾਭ ਪਹੁੰਚਾਉਂਦੇ ਹਨ। ਦੋਸਤੋ, ਜੋੜਾਂ ਵਿੱਚ ਅਦਰਕ ਦੇ ਰਸ ਨੂੰ ਗਰਮ ਕਰਕੇ ਮਲਣ ਨਾਲ ਵੀ ਕਾਫੀ ਲਾਭ ਪ੍ਰਾਪਤ ਹੁੰਦਾ ਹੈ। ਪਿੱਪਲ ਦੇ ਦਰੱਖਤ ਦੀ 10 ਗ੍ਰਾਮ ਛਿੱਲੜ ਦਾ ਕਾੜ੍ਹਾ ਬਣਾ ਲਓ, ਫਿਰ ਉਸ ਵਿੱਚ ਸ਼ਹਿਦ ਮਿਲਾ ਕੇ ਇਸਤੇਮਾਲ ਕਰੋ। ਇਸ ਦੇ ਨਾਲ ਵੀ ਜੋੜਾਂ ਵਿੱਚ ਦਰਦ ਘੱਟ ਜਾਂਦਾ ਹੈ। ਗਠੀਏ ਜਾਂ ਹੋਰ ਕਿਸੇ ਕਾਰਨ ਜੋੜਾਂ ਵਿੱਚ ਦਰਦ ਹੋਵੇ ਤਾਂ ਸਰ੍ਹੋਂ ਦੇ ਤੇਲ ਵਿੱਚ ਪਿਪਰਮਿੰਟ ਦਾ ਤੇਲ ਮਿਲਾ ਕੇ ਲਗਾਓ, ਇਸ ਦੇ ਨਾਲ ਦਰਦ ਠੀਕ ਹੋ ਜਾਵੇਗੀ। ਦੋਸਤੋ, ਜੋੜਾਂ ਵਿੱਚ ਦਰਦ ਹੋਣ 'ਤੇ ਸਹਿਜਨ ਦੀ ਸਬਜ਼ੀ ਦਾ ਇਸਤੇਮਾਲ ਕਰੋ। ਗਠੀਏ ਦੇ ਰੋਗੀ ਨੂੰ ਚੌਲਾਈ ਦੀ ਸਬਜ਼ੀ ਖਾਣੀ ਚਾਹੀਦੀ ਹੈ। ਦੋਸਤੋ, ਗਠੀਏ ਦੀ ਬਿਮਾਰੀ ਵਿੱਚ ਅਖਰੋਟ ਦਾ ਤੇਲ ਜੋੜਾਂ 'ਤੇ ਮਲੋ ਅਤੇ ਇਸ ਦਾ ਇਸਤੇਮਾਲ ਰੋਜ਼ਾਨਾ ਕਰੋ, ਇਸ ਦੇ ਨਾਲ ਵੀ ਤੁਹਾਨੂੰ ਆਰਾਮ ਮਿਲੇਗਾ।
ਦੋਸਤੋ, ਇੱਕ ਚਮਚ ਮੇਥੀ ਦਾ ਚੂਰਨ ਅਤੇ 50 ਗ੍ਰਾਮ ਗੁੜ ਦੇ ਇਸਤੇਮਾਲ ਨਾਲ ਗਠੀਏ ਦੇ ਰੋਗੀ ਨੂੰ ਬਹੁਤ ਲਾਭ ਪਹੁੰਚਦਾ ਹੈ। ਦੋਸਤੋ, ਲਸਣ ਦੀਆਂ 4 ਤੁਰੀਆਂ ਨੂੰ ਦੁੱਧ ਵਿੱਚ ਉਬਾਲ ਕੇ ਪੀਓ ਅਤੇ ਲਸਣ ਦੇ ਰਸ ਵਿੱਚ ਕਪੂਰ ਜਾਂ ਯੂਕੇਲਿਪਟਸ ਦਾ ਤੇਲ ਮਿਲਾ ਕੇ ਜੋੜਾਂ 'ਤੇ ਦੇਰ ਤੱਕ ਮਾਲਿਸ਼ ਕਰੋ। ਇਸ ਦੇ ਨਾਲ ਵੀ ਰੋਗੀ ਨੂੰ ਬਹੁਤ ਹੀ ਜ਼ਿਆਦਾ ਆਰਾਮ ਮਿਲੇਗਾ। ਲੌਂਗ ਦੇ ਤੇਲ ਨੂੰ ਸਰ੍ਹੋਂ ਦੇ ਤੇਲ ਵਿੱਚ ਮਿਲਾ ਕੇ ਮਾਲਿਸ਼ ਕਰੋ, ਇਸ ਦੇ ਨਾਲ ਵੀ ਜੋੜਾਂ ਦੀ ਦਰਦ ਘੱਟ ਹੋ ਜਾਵੇਗੀ। ਦੋਸਤੋ, ਵਧੇਰੇ ਜਾਣਕਾਰੀ ਦੇ ਲਈ ਤੁਸੀਂ ਸਾਡੇ YouTube 'ਤੇ ਚੈਨਲ ਸਤਰੰਗੀ ਵੀਡੀਓ ਸਬਸਕ੍ਰਾਈਬ ਕਰੋ ਅਤੇ ਹੋਰ ਵਧੇਰੇ ਜਾਣਕਾਰੀ ਹਾਸਲ ਕਰੋ। ਧੰਨਵਾਦ ਦੋਸਤੋ।